ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਫਤਿਹ ਤੋਂ ਵਾਂਝਿਆ ਨਾ ਰਵੇ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸਨਾ ਸੱਚਾ ਸਿਮਰੀਐ, ਮਨ ਤਨ ਨਿਰਮਲ ਹੋਏ। ਸੋ ਸਾਧ ਸੰਗਤ ਜੀ, ਇਸ ਰਸਨਾ ਦੇ ਨਾਲ, ਇਸ ਜੀਭ ਦੇ ਨਾਲ ਸਦਾ ਕਾਇਮ ਰਹਿਣ ਵਾਲੇ ਅਟਲ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ, ਉਹ ਇਹ ਸਿਮਰਨ ਹੀ ਹੈ ਜਿਹੜਾ ਸਾਡੇ ਮਨ ਨੂੰ ਵੀ ਪਵਿੱਤਰ ਕਰਦਾ ਹੈ ਤੇ ਤਨ ਨੂੰ ਵੀ ਪਵਿੱਤਰ ਕਰਦਾ ਹੈ। ਮਾਤ ਪਿਤਾ ਸਾਖ ਅਗਲੇ, ਤਿਸ ਬਿਨ ਅਵਰ ਨਾ ਕੋਏ। ਸਾਧ ਸੰਗਤ ਜੀ, ਇਸ ਮਾਤ ਲੋਕ ਦੇ ਵਿੱਚ ਰਹਿੰਦਿਆਂ ਅਸੀਂ ਬੜੇ ਸੱਜਣ ਮਿੱਤਰ ਬਣਾ ਲੈਂਦੇ ਹਾਂ, ਬੜੇ ਸਾਡੇ ਰਿਸ਼ਤੇ ਨਾਤੇ ਬਣਦੇ ਨੇ, ਪਰ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਜਿੰਨੇ ਵੀ ਤੂੰ ਰਿਸ਼ਤੇ ਬਣਾਉਂਦੇ, ਸਭ ਤੋਂ ਵੱਡਾ ਰਿਸ਼ਤਾ ਮਾਂ ਪਿਓ ਦਾ ਹੁੰਦਾ ਹੈ। ਉਹ ਵੀ ਸਦਾ ਰਹਿਣ ਵਾਲਾ ਨਹੀਂ, ਉਹ ਵੀ ਕਿਤੇ ਨਾ ਕਿਤੇ ਜਾ ਕੇ ਸਾਥ ਛੱਡ ਦਿੰਦੇ ਨੇ। ਧਰਮ ਸੁਪਤਨੀ ਹੈ ਜੋ, ਉਹਦਾ ਵੀ ਬੜਾ ਗੂੜਾ ਰਿਸ਼ਤਾ ਮੰਨਿਆ ਜਾਂਦਾ ਹੈ। ਸਭ ਤੋਂ ਲੰਮਾ ਰਿਸ਼ਤਾ ਪਤਨੀ ਨਾਲ ਬੰਦਾ ਨਿਭਾਉਂਦਾ ਹੈ, ਜੇ ਨਿਭਾਉਣ ਵਾਲੇ ਹੋਣ, ਪਰ ਉਹ ਵੀ ਕਿਤੇ ਨਾ ਕਿਤੇ ਜਾ ਕੇ ਸਾਥ ਛੱਡ ਦਿੰਦੇ ਨੇ। ਪਰ ਇੱਕ ਪਰਮਾਤਮਾ ਦੇ ਨਾਲ ਰਿਸ਼ਤਾ ਹੈ ਜਿਹੜਾ ਅੰਤ ਤੱਕ ਸਦਾ ਨਿਭਣ ਵਾਲਾ ਹੈ, ਅੰਤ ਤੱਕ ਨਿਭਣ ਵਾਲਾ ਹੈ। ਸੋ ਪਾਤਸ਼ਾਹ ਜੇ ਮਿਹਰ ਕਰੇ ਫਿਰ ਹੀ ਉਹ ਸਿਮਰਨ ਵਾਲੀ ਬਿਰਤੀ ਮਨ ਦੇ ਵਿੱਚ ਆਉਂਦੀ ਹੈ, ਤੇ ਜੇ ਸਿਮਰਨ ਮਨ ਦੇ ਵਿੱਚ ਆਵੇ ਫਿਰ ਇਹ ਚੀਜ਼ ਦੀ ਸੋਝੀ ਆ ਜਾਂਦੀ ਹੈ ਕਿ ਪਰਮਾਤਮਾ ਹੀ ਮੇਰੇ ਨਾਲ ਸਦਾ ਅੰਗ ਸੰਗ ਸਹਾਈ ਹੋਣ ਵਾਲਾ ਹੈ, ਨਹੀਂ ਤੇ ਸਾਰੇ ਰਿਸ਼ਤੇ ਨਾਤੇ ਇੱਥੇ ਰਹਿ ਜਾਂਦੇ ਨੇ। ਤੇ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਸਿਮਰਨ ਕੀਤਾ ਵੀ ਨਹੀਂ ਜਾ ਸਕਦਾ, ਬੰਦਗੀ ਭਜਨ ਕੀਤਾ ਵੀ ਨਹੀਂ ਜਾ ਸਕਦਾ। ਮਿਹਰ ਕਰੇ ਜੇ ਆਪਣੀ, ਚਸਾ ਨਾ ਵਿਸਰੈ ਸੋਏ। ਸੋ ਸਿਮਰਨ ਵੀ ਉਹਦੀ ਮਿਹਰ ਦਾ ਹੀ ਨਤੀਜਾ ਹੈ, ਉਹਦੀ ਮਿਹਰ ਦੇ ਨਾਲ ਹੀ ਸਿਮਰਨ ਕੀਤਾ ਜਾ ਸਕਦਾ ਹੈ, ਜੇ ਉਹ ਪ੍ਰਭੂ ਆਪਣੀ ਮਿਹਰ ਕਰੇ। ਤੇ ਜੇ ਉਹ ਮਿਹਰ ਨਹੀਂ ਕਰਦਾ, ਫਿਰ ਅਸੀਂ ਗੁਰੂ ਘਰ 'ਚ ਬੈਠਿਆਂ ਵੀ ਨਿੰਦਿਆ ਚੁਗਲੀ ਕਰਕੇ ਘਰ ਵਾਪਸ ਆ ਜਾਵਾਂਗੇ, ਉੱਥੇ ਬੈਠ ਕੇ ਵੀ ਕੋਈ ਲਾਹਾ ਅਸੀਂ ਨਹੀਂ ਪ੍ਰਾਪਤ ਕਰ ਸਕਦੇ। ਸੋ ਜਿਸ ਸਿਮਰਤ ਸੁਖ ਹੋਏ ਕਨਾ, ਦੁੱਖ ਦਰਦ ਨਾ ਮੂਲਿਆ ਹੋਏ। ਸੋ ਉਹ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਆ ਜਿਹਦਾ ਨਾਮ ਸਿਮਰ ਕੇ ਹੀ ਆਤਮਿਕ ਆਨੰਦ ਮਿਲ ਜਾਂਦਾ ਹੈ, ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਕੋਈ ਦੁੱਖ ਕੋਈ ਕਲੇਸ਼ ਰਹਿ ਹੀ ਨਹੀਂ ਸਕਦਾ ਉਹਦੇ ਨਾਮ ਜਪਣ ਦੇ ਨਾਲ। ਸਦਾ ਸਦਾ ਕਰ ਚਾਕਰੀ, ਪ੍ਰਭ ਸਾਹਿਬ ਸੱਚਾ ਸੋਏ। ਸੋ ਹਮੇਸ਼ਾ ਉਸ ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ, ਜੋ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਪਿਤਾ ਹੈ, ਉਹਦੀ ਸੇਵਾ ਦੇ ਵਿੱਚ, ਉਹਦੀ ਭਗਤੀ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਸਾਧ ਸੰਗ ਹੋਏ ਨਿਰਮਲਾ, ਕਟੀਐ ਜਮ ਕੀ ਫਾਸ। ਸੋ ਇਹ ਐਸੇ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ ਆ ਕੇ ਹੀ ਨਾ, ਸਾਧ ਸੰਗਤ ਦੇ ਵਿੱਚ ਰਹਿ ਕੇ ਹੀ ਜਿਹੜਾ ਸਾਡਾ ਆਚਰਣ ਹੈ, ਕਰੈਕਟਰ ਹੈ, ਉਹ ਪਵਿੱਤਰ ਹੋ ਜਾਂਦਾ ਹੈ ਤੇ ਸਾਡੇ ਜਮਾਂ ਵਾਲੀ ਜਿਹੜੀ ਫਾਂਸੀ ਹੈ, ਫਾਹੀ ਹੈ, ਉਹ ਕੱਟੀ ਜਾਂਦੀ ਹੈ। ਪਾਤਸ਼ਾਹ ਜੀ ਅੱਗੇ ਫਰਮਾਨ ਕਰ ਰਹੇ ਨੇ, ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ। ਸੋ ਸਾਧ ਸੰਗਤ ਜੀਓ, ਸੋ ਸਿਮਰਨ ਦਾ ਆਸਰਾ ਲੈ ਕੇ, ਸਾਧ ਸੰਗਤ ਦਾ ਆਸਰਾ ਲੈ ਕੇ ਉਸ ਪਰਮਾਤਮਾ ਅੱਗੇ ਹਮੇਸ਼ਾ ਅਰਜ਼ੋਈਆਂ, ਅਰਦਾਸਾਂ, ਬੇਨਤੀਆਂ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ ਸਾਰੇ ਸੁੱਖਾਂ ਨੂੰ ਦੇਣ ਵਾਲਾ ਉਹ ਮੇਰਾ ਮਾਲਕ ਹੈ, ਸਾਰੇ ਡਰਾਂ ਨੂੰ, ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਮੇਰਾ ਪਿਤਾ ਹੈ। ਉਹਦੇ ਤੋਂ ਬਿਨਾਂ ਇਹਨਾਂ ਦੁੱਖਾਂ ਤੋਂ ਦੁੱਖਾਂ ਤੋਂ ਸਾਨੂੰ ਕੋਈ ਬਚਾ ਨਹੀਂ ਸਕਦਾ। ਜਿੰਨੇ ਰਿਸ਼ਤੇ ਨਾਤੇ ਨੇ, ਜਦੋਂ ਦੁੱਖ ਦਾ ਸਮਾਂ ਆਉਂਦਾ ਹੈ ਸਾਰੇ ਅੱਗੇ ਲੱਗ ਕੇ ਭੱਜ ਜਾਂਦੇ ਨੇ। ਸੁੱਖਾਂ ਦੇ ਸੱਜਣ ਨੇ ਸਾਰੇ। ਜਦੋਂ ਸੁੱਖ ਹੋਵੇਗਾ ਉਦੋਂ ਸਾਰੇ ਅੱਗੇ ਭੱਜ ਭੱਜ ਕੇ ਆਉਣਗੇ, ਪਰ ਜਦੋਂ ਦੁੱਖ ਦੀ ਕੋਈ ਘੜੀ ਆ ਜਾਂਦੀ ਹੈ ਸਾਰੇ ਆਪਣੇ ਮੂੰਹ ਫੇਰ ਲੈਂਦੇ ਨੇ। ਸੋ ਦੁੱਖਾਂ ਦੇ ਵਿੱਚ ਜੇ ਕੋਈ ਸਾਡਾ ਸਾਥ ਦੇਣ ਵਾਲਾ ਹੈ ਤੇ ਉਹ ਮੇਰਾ ਪਰਮਾਤਮਾ ਹੈ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ। ਸੋ ਸਾਧ ਸੰਗਤ ਜੀ, ਮਿਹਰ ਕਰਨ ਵਾਲਾ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਦੋਂ ਵੀ ਕਿਸੇ ਮਨੁੱਖ ਤੇ ਮਿਹਰ ਕਰ ਦਿੰਦਾ ਹੈ ਨਾ, ਜਿਹਦੇ ਵੱਲ ਆਪਣੀ ਮਿਹਰ ਵਾਲੀ ਨਜ਼ਰ ਕਰ ਦਿੰਦਾ ਹੈ, ਉਦੋਂ ਹੀ ਮਨੁੱਖ ਦਾ ਜਿਹੜਾ ਜੀਵਨ ਹੈ ਉਹਦੇ 'ਚ ਜਿੰਨੇ ਵੀ ਕਾਰਜ ਹੁੰਦੇ ਨੇ ਫਿਰ ਉਹਦੇ ਕਾਰਜ ਉਹ ਪਰਮਾਤਮਾ ਕਰਦਾ, ਜਿਹੜਾ ਵਾਹਿਗੁਰੂ ਦੇ ਨਾਲ ਜੁੜ ਜਾਂਦਾ, ਜਿਹੜਾ ਵਾਹਿਗੁਰੂ ਨੂੰ ਕਹਿ ਦਿੰਦਾ ਹੈ, ਪਾਤਸ਼ਾਹ ਜੀ ਉਹ ਮੈਂ ਤੁਹਾਡਾ, ਮੈਂ ਤੁਹਾਡਾ, ਤੁਹਾਡੇ ਦਰ ਤੋਂ ਬਿਨਾਂ ਮੈਂ ਕਿਤੇ ਹੋਰ ਨਹੀਂ ਜਾਣਾ। ਜਦੋਂ ਇਹ ਵਾਲੀ ਖੇਡ ਬਣ ਜਾਂਦੀ ਹੈ ਨਾ, ਭਾਵਨਾ ਬਣ ਜਾਂਦੀ ਹੈ, ਤੇ ਫਿਰ ਕਿਤੇ ਥਾਂ ਥਾਂ ਤੇ ਭਟਕਣ ਨਹੀਂ ਦਿੰਦਾ ਮਹਾਰਾਜ ਵਾਹਿਗੁਰੂ, ਫਿਰ ਭਟਕਣ ਨਹੀਂ ਦਿੰਦਾ। ਵਾਹਿਗੁਰੂ ਕਹਿੰਦਾ ਕਿ ਜੇ ਤੂੰ ਮੇਰਾ ਹੈ ਤੇ ਮੈਂ ਤੇਰਾ ਹਾਂ, ਤੇ ਤੇਰੇ ਕੰਮ ਵੀ ਸਾਰੇ ਫਿਰ ਮੈਂ ਕਰਾਂਗਾ, ਤੇਰੇ ਕਾਰਜ ਰਾਸ ਮੈਂ ਕਰਾਂਗਾ। ਫਿਰ ਛਿਨ ਮਾਤਰ ਦੇ ਵਿੱਚ ਉਹ ਕਾਰਜ ਜਿਹੜੇ ਆ ਪੂਰੇ ਹੋ ਜਾਂਦੇ ਨੇ। ਪਰ ਪਹਿਲਾਂ ਸਾਨੂੰ ਉੱਧਰ ਨੂੰ ਤੁਰਨਾ ਪਵੇਗਾ, ਅਕਾਲ ਪੁਰਖ ਵਾਹਿਗੁਰੂ ਨੂੰ ਤੁਰਨਾ ਪਵੇਗਾ। ਸਾਧ ਸੰਗਤ ਜੀ, ਹੁਣ ਜਿੱਦਾਂ ਸੂਰਜ ਵੱਲ ਨੂੰ ਮੂੰਹ ਕਰਕੇ ਆਪਾਂ ਤੁਰ ਪਈਏ ਤੇ ਜਿਹੜਾ ਸਾਡਾ ਪਰਛਾਵਾਂ ਹੈ ਉਹ ਮਗਰ ਮਗਰ ਤੁਰਿਆ ਹੁੰਦਾ ਹੈ, ਮਗਰ ਮਗਰ ਤੁਰਿਆ ਹੁੰਦਾ ਹੈ। ਸੋ ਇਸੇ ਤਰੀਕੇ ਜਦੋਂ ਅਸੀਂ ਪਰਮਾਤਮਾ ਵੱਲ ਨੂੰ ਤੁਰ ਪੈਂਦੇ ਹਾਂ ਨਾ, ਪਰਮਾਤਮਾ ਦੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਉਹ ਮਗਰ ਮਗਰ ਤੁਰੀਆਂ ਹੁੰਦੀਆਂ ਨੇ, ਠੀਕ ਆ। ਤੇ ਜਦੋਂ ਅਸੀਂ ਸੂਰਜ ਤੋਂ ਉਲਟ ਦਿਸ਼ਾ ਵੱਲ ਨੂੰ ਜਾਂਦੇ ਹਾਂ ਤੇ ਸਾਡਾ ਪਰਛਾਵਾਂ ਅੱਗੇ ਹੋ ਜਾਂਦਾ ਹੈ। ਤੇ ਇਸੇ ਤਰੀਕੇ ਜਦੋਂ ਅਸੀਂ ਪਰਮਾਤਮਾ ਤੋਂ ਉਲਟ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਪਰਮਾਤਮਾ ਤੋਂ ਦੂਰ ਜਾਂਦੇ ਹਾਂ, ਅਸੀਂ ਅਸੀਂ ਮਗਰ ਭੱਜਦੇ ਹਾਂ ਬਖਸ਼ਿਸ਼ਾਂ ਦੇ, ਪਰ ਬਖਸ਼ਿਸ਼ਾਂ ਸਾਡੇ ਹੱਥ 'ਚ ਨਹੀਂ ਆਉਂਦੀਆਂ, ਬਖਸ਼ਿਸ਼ਾਂ ਵੀ ਸਾਡੇ ਤੋਂ ਦੂਰ ਜਾਣੀਆਂ ਸ਼ੁਰੂ ਹੋ ਜਾਂਦੀਆਂ। ਜੇ ਬਖਸ਼ਿਸ਼ਾਂ ਲੈਣੀਆਂ ਨੇ ਸਾਧ ਸੰਗਤ ਜੀ, ਫਿਰ ਪਰਮਾਤਮਾ ਦੇ ਵੱਲ ਨੂੰ ਤੁਰਨਾ ਪਵੇਗਾ। ਪਰਮਾਤਮਾ ਦੇ ਨਾਲ ਗੂੜ੍ਹੀ ਪ੍ਰੀਤੀ ਪਾਉਣੀ ਪਵੇਗੀ, ਉਸ ਤੋਂ ਬਿਨਾਂ ਗੱਲ ਨਹੀਂ ਬਣਨੀ। ਸੋ ਇਸ ਚੈਨਲ ਤੋਂ ਅਸੀਂ ਨਿੱਤਾਬੱਧ ਹੱਡ ਬੀਤੀਆਂ, ਸਾਖੀਆਂ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਸਿਰਫ ਪਰਮਾਤਮਾ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ, ਗੁਰੂ ਕੀ ਬਾਣੀ ਦੇ ਨਾਲ ਜੁੜ ਕੇ, ਭਜਨ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ, ਜਾਪ ਕਰਕੇ ਆਪਣਾ ਭਲਾ ਕਰਾ ਰਹੀ ਹੈ। YouTube ਤੇ ਤੁਹਾਨੂੰ ਅਣਗਿਣਤ ਵੀਡੀਓਜ਼ ਮਿਲ ਜਾਣਗੀਆਂ। ਕੱਲੀਆਂ ਇਕੱਲਾ ਦਾਸ ਦਾ ਚੈਨਲ ਨਹੀਂ, ਬਹੁਤ ਸਾਰੇ ਚੈਨਲ ਨੇ ਜਿਹੜੇ ਇਸ ਚੀਜ਼ ਦਾ ਪ੍ਰਚਾਰ ਕਰ ਰਹੇ ਨੇ ਕਿ ਗੁਰਬਾਣੀ ਦੁੱਖਾਂ ਨੂੰ ਕੱਟਦੀ ਹੈ, ਗੁਰਬਾਣੀ ਭਲਾ ਕਰਦੀ ਹੈ, ਗੁਰਬਾਣੀ ਸਾਰੇ ਕਸ਼ਟਾਂ ਨੂੰ ਦੂਰ ਕਰਦੀ ਹੈ। ਸਾਧ ਸੰਗਤ ਜੀ, ਜ਼ਰੂਰ ਸੁਣਿਆ ਕਰੋ, ਸਾਰਿਆਂ ਨੂੰ ਸਹਿਯੋਗ ਕਰਿਆ ਕਰੋ, ਕਿਉਂਕਿ ਜਦੋਂ ਸੁਣੋਗੇ ਫਿਰ ਵੱਧ ਤੋਂ ਵੱਧ ਹੱਡ ਬੀਤੀਆਂ ਸੰਗਤ ਦੀਆਂ ਦੂਰ ਦੂਰ ਤੱਕ ਪਹੁੰਚਣਗੀਆਂ। ਸਾਰੀ ਸੰਗਤ ਜਿਹੜੀ ਹੈ ਗੁਰੂ ਦੇ ਨਾਲ ਜੁੜੇਗੀ। ਜਿਹੜੀ ਭੁੱਲੇ ਭਟਕੇ ਥਾਂ ਥਾਂ ਤੇ ਮੱਥੇ ਨੱਕ ਰਗੜ ਰਹੇ ਨੇ, ਉਹ ਉਧਰੋਂ ਟੁੱਟ ਕੇ ਫਿਰ ਗੁਰੂ ਨਾਲ ਜੁੜਨਗੇ, ਕਿਉਂਕਿ ਜੋੜਨ ਵਰਗਾ ਕੋਈ ਪੁੰਨ ਨਹੀਂ ਤੇ ਤੋੜਨ ਵਰਗਾ ਕੋਈ ਪਾਪ ਨਹੀਂ। ਗੁਰੂ ਨਾਲ ਜੋੜਨਾ ਅਸੀਂ, ਬਾਣੀ ਨਾਲ ਜੋੜਨਾ, ਆਪਣੇ ਨਾਲ ਨਹੀਂ ਜੋੜਨਾ। ਸੋ ਜਿਵੇਂ ਆਪ ਨੂੰ ਪਤਾ ਹੈ ਕਿ ਕਿਵੇਂ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਸੰਗਤ ਦਾ ਭਲਾ ਕਰਦੇ ਨੇ। ਜੋ ਸੰਗਤ ਪ੍ਰੇਮ ਦੇ ਨਾਲ ਸ਼ਰਧਾ ਦੇ ਵਿੱਚ ਭਿੱਜ ਕੇ ਕੋਈ ਅਰਦਾਸ ਬੇਨਤੀ ਕਰਦਾ ਆ, ਫਿਰ ਉਹਦੀ ਅਰਦਾਸ ਨੂੰ ਨੇੜੇ ਹੋ ਕੇ ਸੁਣਦੇ ਨੇ, ਫਿਰ ਅਰਦਾਸ ਨੂੰ ਪੂਰਿਆਂ ਵੀ ਕਰ ਦਿੰਦੇ ਨੇ। ਸੋ ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨੀ ਹੈ, ਸੋ ਇਹ ਹੱਡ ਬੀਤੀ ਜਦੋਂ ਸੰਗਤ ਸੁਣੇਗੀ, ਜ਼ਰੂਰ ਕਿਸੇ ਨਾ ਕਿਸੇ ਦਾ ਜੀਵਨ ਬਦਲੇਗਾ, ਜ਼ਰੂਰ ਬਦਲੇਗਾ। ਕਿਉਂਕਿ ਸਾਧ ਸੰਗਤ ਜੀ, ਹੱਡ ਬੀਤੀਆਂ ਸੁਣ ਕੇ ਜੇ ਸਾਡੇ ਜੀਵਨ ਦੇ ਵਿੱਚ ਕੁਝ ਤਬਦੀਲੀ ਨਾ ਆਈ, ਅਸੀਂ ਕੁਛ ਨਾ ਕੁਛ ਆਪਣੇ ਜੀਵਨ 'ਚ ਤਬਦੀਲ ਕਰਕੇ ਗੁਰੂ ਵੱਲ ਨੂੰ ਤੁਰਨਾ ਨਾ ਸ਼ੁਰੂ ਕੀਤਾ, ਸਾਧ ਸੰਗਤ ਜੀ, ਫਿਰ ਹੱਡ ਬੀਤੀਆਂ ਸੁਣਨ ਦਾ ਕੋਈ ਫਾਇਦਾ ਨਹੀਂ। ਫਿਰ ਇੱਕ ਛੱਡ ਕੇ ਅਸੀਂ ਹਜ਼ਾਰ ਹੱਡ ਬੀਤੀਆਂ ਡੇਲੀ ਦੀਆਂ ਸੁਣਨੀਆਂ ਸ਼ੁਰੂ ਕਰ ਦਈਏ, ਫਿਰ ਵੀ ਕੋਈ ਅਸੀਂ ਲਾਹਾ ਪ੍ਰਾਪਤ ਨਹੀਂ ਕਰ ਸਕਦੇ। ਸੋ YouTube ਤੋਂ ਵੀਡੀਓ ਦੇਖਣਾ ਵੀ ਸਾਡੇ ਲਈ ਸਫਲਾ ਹੋ ਸਕਦਾ ਜੇ ਅਸੀਂ ਕੁਛ ਨਾ ਕੁਛ ਲਾਹਾ ਲੈ ਲਿਆ, ਆਪਣੀ ਜ਼ਿੰਦਗੀ 'ਚ ਕੁਛ ਨਾ ਕੁਛ ਚੇਂਜ ਕਰ ਲਿਆ। ਸੋ ਜਿਹੜੀ ਵੀ ਜੰਗਤ ਸੰਗਤ ਬਾਬਾ ਦੀਪ ਸਿੰਘ ਜੀ ਦੇ ਨਾਲ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਨਾਲ ਸੰਗਤ ਪ੍ਰੇਮ ਕਰਦੀ ਹੈ, ਤੇ ਜਿਹੜੀ ਵੀ ਸੰਗਤ ਉਹਨਾਂ ਦੀ ਪ੍ਰੇਮੀ ਹੈ, ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਹੈ, ਤੇ ਸਾਧ ਸੰਗਤ ਜੀ, ਉਹ ਸੰਗਤ ਇਹ ਵੀਡੀਓ ਜ਼ਰੂਰ ਸੁਣਿਓ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਨੇੜੇ ਹੋ ਕੇ ਸੁਣਦੇ ਨੇ। ਹੁਣ ਅੱਗੇ ਅੱਗੇ ਕੋਸ਼ਿਸ਼ ਇਹ ਕੀਤੀ ਜਾਏਗੀ ਕਿ ਜਿਹੜੀ ਸੰਗਤ ਹੱਡ ਬੀਤੀਆਂ ਸਾਂਝੀਆਂ ਕਰਦੀ ਹੈ, ਸੋ ਉਹਨਾਂ ਕੋਲੋਂ ਪਰਮਿਸ਼ਨ ਲੈ ਕੇ ਕਿ ਸੰਗਤ ਹੋ ਸਕੇ ਤੇ ਜਿਹੜੇ ਉਹਨਾਂ ਦੇ ਵੌਇਸ ਮੈਸੇਜ ਕੁਛ ਨਾ ਕੁਛ ਉਹਨਾਂ ਦਾ ਪਾਰਟ ਜ਼ਰੂਰ ਸ਼ੇਅਰ ਕੀਤਾ ਜਾਵੇ ਵੀਡੀਓਜ਼ ਦੇ ਵਿੱਚ, ਜਾਂ ਜਿਹੜੇ ਮੈਸੇਜ ਦੇ ਵਿੱਚ ਦੱਸਦੇ ਨੇ ਉਹਨਾਂ ਦੇ ਸਕਰੀਨਸ਼ਾਟ ਸਾਂਝੇ ਕੀਤੇ ਜਾਣ, ਕਿਉਂਕਿ ਇਹ ਵੀ ਜ਼ਰੂਰੀ ਹੋ ਜਾਂਦਾ ਆ ਵੀ ਸੰਗਤ ਨੂੰ ਥੋੜ੍ਹਾ ਜਿਹਾ ਭਰੋਸਾ ਹੋਰ ਵਧੇ। ਸੰਗਤ ਭਰੋਸਾ ਕਰਦੀ ਹੈ, ਪਰ ਹੋਰ ਭਰੋਸਾ ਵਧੇ ਕਿ ਹਾਂ, ਰੀਅਲ ਮਾਇਨੇ ਦੇ ਵਿੱਚ ਇਹ ਚੀਜ਼ਾਂ ਹਨ ਵੀ ਬਾਬਾ ਜੀ ਵਰਤਦੇ ਨੇ। ਕਿਉਂਕਿ ਜਿੱਦਾਂ ਦਸ ਜਾਣੇ ਗਏ, ਦਸ ਜਾਣਿਆਂ ਵਿੱਚੋਂ ਨੌ ਜਾਣਿਆਂ ਦੀ ਬਾਬਾ ਜੀ ਨੇ ਸੁਣ ਲਈ, ਇੱਕ ਜਾਣੇ ਦੀ ਕਿਸੇ ਕਰਮ ਕਰਕੇ ਨਹੀਂ ਸੁਣੀ ਗਈ, ਤੇ ਉਹਦਾ ਭਰੋਸਾ ਟੁੱਟ ਜਾਂਦਾ ਕਿ ਸ਼ਾਇਦ ਇਹ ਝੂਠ ਬੋਲਦੇ ਨੇ ਕਿ ਮੇਰੀ ਤੇ ਅਰਦਾਸ ਪੂਰੀ ਨਹੀਂ ਹੋਈ। ਕਿਸੇ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਸ਼ਹੀਦੀ ਦੇਗ ਕਰਵਾਈ, ਕਿ ਉਹਨਾਂ ਦੇ ਸ਼ਾਇਦ ਮਾਤਾ ਜੀ ਆਈ ਸੀ ਯੂ ਵਿੱਚ ਦਾਖਲ ਸੀ। ਚਲੋ ਜਿੱਦਾਂ ਮਤਲਬ ਅੱਜ ਅਰਦਾਸ ਕਰਾਈ, ਅੱਜ ਉਹ ਆਈ ਸੀ ਯੂ 'ਚ ਦਾਖਲ ਹੈ। ਜੇ ਅੱਜ ਦਸੀ ਜਮ੍ਹਾਂ ਕਰਾਉਂਦੇ ਆ ਤੇ ਉਹਦੀ ਅਰਦਾਸ ਅਗਲੇ ਦਿਨ ਹੋਣੀ ਆ। ਹੁਣ ਉਹ ਰਾਤ ਨੂੰ ਹੀ ਚੜ੍ਹਾਈ ਕਰ ਗਏ ਤੇ ਉਹਨਾਂ ਦਾ ਮੈਸੇਜ ਆਇਆ ਕਿ ਅਸੀਂ ਤਾਂ ਸ਼ਹੀਦੀ ਦੇਗ ਕਰਾਈ, ਸਾਡੇ ਮਾਤਾ ਜੀ ਤੇ ਪੂਰੀ ਹੋ ਗਈ। ਸੋ ਸਾਧ ਸੰਗਤ ਜੀ, ਇਹ ਚੀਜ਼ ਕਰਕੇ ਹੀ ਅਸੀਂ ਅਧੂਰੇ ਰਹਿ ਜਾਂਦੇ ਹਾਂ, ਕਿਉਂਕਿ ਸਾਡੇ 'ਚ ਸਬਰ ਸੰਤੋਖ ਨਹੀਂ। ਸਵਾਸ ਕੋਈ ਵਧਾ ਘਟਾ ਨਹੀਂ ਸਕਦਾ, ਜਿੰਨੇ ਸਵਾਸ ਮਹਾਰਾਜ ਨੇ ਲਿਖੇ ਨੇ ਨਾ, ਉਨੇ ਹੀ ਭੋਗਣੇ ਆ, ਕੋਈ ਵਧਾ ਨਹੀਂ ਸਕਦਾ। ਹਾਂ, ਕਿਤੇ ਸਾਡੇ ਕਰਮਾਂ ਕਰਕੇ ਸਾਡੇ ਕੋਈ ਚੱਕਰ ਪਿਆ ਹੋਵੇ ਨਾ, ਉਹ ਕਰਮਾਂ ਦੀ ਸਫਾਈ ਮਹਾਰਾਜ ਕਰ ਦਿੰਦੇ ਨੇ, ਬਾਬਾ ਦੀਪ ਸਿੰਘ ਕਰ ਦਿੰਦੇ ਨੇ, ਸ਼ਹੀਦ ਸਿੰਘ ਕਰਦੇ ਨੇ। ਸੋ ਜਰੂਰ ਸਾਧ ਸੰਗਤ ਜੀ, ਚੈਨਲ ਨੂੰ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤੇ ਕਮੈਂਟ ਜਰੂਰ ਕਰਿਆ ਕਰੋ। ਕਮੈਂਟ ਦੇ ਵਿੱਚ ਵੀ ਸਿਮਰਨ ਕਰਿਆ ਕਰੋ, ਵਾਹਿਗੁਰੂ ਸਿਮਰਨ ਕਰੋ, ਮੂਲ ਮੰਤਰ ਕਰੋ ਜਾਂ ਜਪ ਲਿਆ ਕਰੋ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਇਹ ਵੀ ਇੱਕ ਸਾਧ ਸੰਗਤ ਜੀ ਭਗਤੀ ਦਾ ਜਰੀਆ ਬਣ ਸਕਦਾ ਆ। ਜੇ ਅਸੀਂ ਭਰੋਸੇ ਦੇ ਨਾਲ ਇੱਧਰ ਨੂੰ ਤੁਰਦੇ ਆ ਨਾ, ਫਿਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੇ ਉੱਥੇ ਜਪ ਲੈਣਾ ਚਾਹੀਦਾ। ਸੋ ਇੱਕ ਭੈਣ ਆਪਣੀ ਹੱਡਬੀਤੀ ਸਾਂਝੀ ਕਰਦੇ ਨੇ। ਉਹ ਭੈਣ ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ, ਬਠਿੰਡਾ ਏਰੀਏ ਦੇ। ਸੋ ਉਹ ਭੈਣ ਦੱਸਦੇ ਆ ਕਿ ਅਸੀਂ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਆ, ਕਿ ਸਾਡਾ ਜੁਆਇੰਟ ਫੈਮਿਲੀ ਆ ਸਾਡੀ, ਤੇ ਚਲੋ ਖੇਤੀਬਾੜੀ ਕਰਕੇ ਸਾਡੇ ਘਰ ਦਾ ਗੁਜ਼ਾਰਾ ਚੱਲਦਾ। ਕਿ ਅਸੀਂ ਸਾਡੇ ਪਰਿਵਾਰ ਦੇ ਵਿੱਚੋਂ ਭੈਣ ਨੇ ਦੱਸਿਆ ਕਿ ਸਿਰਫ ਮੈਂ ਪੜ੍ਹੀ ਹਾਂ, ਬਾਕੀ ਸਾਰੇ ਅਨਪੜ੍ਹ ਨੇ, ਯਾਨੀ ਕਿ ਵਾਹਿਗੁਰੂ ਵਾਹਿਗੁਰੂ ਸਾਰੇ ਕਰ ਲੈਂਦੇ ਨੇ ਜਾਂ ਮੂਲ ਮੰਤਰ ਦਾ ਵੱਧ ਤੋਂ ਵੱਧ ਪਾਠ ਕਰ ਲੈਂਦੇ ਨੇ, ਪਰ ਬਾਣੀ ਪੜ੍ਹਨ ਵਾਲਾ ਕੋਈ ਨਹੀਂ। ਇਸ ਕਰਕੇ ਘਰ ਦੇ ਵਿੱਚ ਸਿਰਫ ਮੈਂ ਆ ਜਿਹੜੀ ਥੋੜ੍ਹੀ ਜਿਹੀ ਪੜ੍ਹੀ ਲਿਖੀ ਆ, ਬਹੁਤੀ ਨਹੀਂ, ਵੀ ਜਿਹੜੀ ਪਾਠ ਵਗੈਰਾ ਕਰ ਸਕਦੀ ਆ। ਸੋ ਮੈਂ ਕਰਦੀ ਵੀ ਆ, ਪਰ ਉਹ ਭੈਣ ਨੇ ਦੱਸਿਆ ਕਿ ਹੁਣ ਜਿਹੜੇ ਕਸ਼ਟ ਨੇ ਨਾ, ਦੁੱਖ ਨੇ, ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ ਕਿ ਤੁਹਾਡੇ ਘਰ ਦੇ ਹਾਲਾਤ ਠੀਕ ਨੇ ਵੀ ਅਸੀਂ ਆ ਜਾਈਏ, ਜਾਂ ਕਿਸੇ ਅਮੀਰ ਦੇ ਘਰ ਜਾਂਦੇ ਨੇ ਕਿ ਤੇਰੇ ਕੋਲ ਬਥੇਰਾ ਪੈਸਾ ਹੈ, ਤੇਰੇ ਘਰ ਆ ਜਾਈਏ। ਉਹਨਾਂ ਨੇ ਇਹ ਨਹੀਂ ਦੇਖਣਾ, ਜਦੋਂ ਦੁੱਖ ਕਿਸੇ ਤੇ ਆਉਣਾ, ਕਸ਼ਟ ਕਿਸੇ ਤੇ ਆਉਣਾ, ਉਹਨੇ ਆ ਹੀ ਜਾਣਾ। ਤੇ ਉਹਨੇ ਘਰ ਦੇ ਹਾਲਾਤ ਨਹੀਂ ਦੇਖਣੇ, ਇਹ ਨਹੀਂ ਦੇਖਣਾ ਕਿ ਇਹਦੇ ਕੋਲ ਪੈਸਾ ਹੈ ਕਿ ਨਹੀਂ ਹੈ। ਸੋ ਉਹ ਦੁੱਖ ਜਿਹੜੇ ਨੇ ਜਦੋਂ ਆਉਂਦੇ ਨੇ, ਕਿਸੇ ਕੋਲ ਪਰਮਿਸ਼ਨ ਲੈ ਕੇ ਨਹੀਂ ਆਉਂਦੇ। ਭੈਣ ਨੇ ਦੱਸਿਆ, ਕਹਿੰਦੀ ਸਾਡੇ ਨਾਲ ਵੀ ਇਦਾਂ ਹੀ ਹੋਈ ਕਿ ਜਿਹੜੇ ਮੇਰੇ ਪਿਤਾ ਜੀ ਆ, ਕਿ ਉਹਨਾਂ ਤੇ ਉਹਨਾਂ ਨੂੰ ਅਟੈਕ ਹੋ ਗਿਆ, ਪਤਾ ਨਹੀਂ ਲੱਗਾ ਵੀ ਰਾਤ ਨੂੰ ਹੀ ਹੋਇਆ ਜੋ ਵੀ ਹੋਇਆ, ਅਧਰੰਗ ਦਾ ਅਟੈਕ ਹੋਇਆ ਵੀ ਉਹਨਾਂ ਦਾ ਇੱਕ ਪਾਸਾ ਜਿਹੜਾ ਆ ਬਿਲਕੁਲ ਖੜ ਗਿਆ, ਨਾ ਇੱਕ ਲੱਤ ਚੱਲਦੀ ਹੈ, ਨਾ ਲੱਤ ਮੂਵਮੈਂਟ ਕਰਦੀ ਹੈ ਤੇ ਨਾ ਬਾਂਹ ਚੱਲਦੀ ਹੈ, ਬਿਲਕੁਲ ਇੱਕ ਪਾਸਾ ਖਲੋ ਗਿਆ।
ਤੇ ਜਦੋਂ ਸਾਨੂੰ ਪਤਾ ਲੱਗਦਾ ਏ, ਸਾਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ ਵੀ ਇਹ ਕੀ ਖੇਡ ਬਣ ਗਈ, ਵੀ ਹੁਣ ਕੀ ਮਤਲਬ ਕੀ ਕਰੀਏ, ਸਮਝ ਨਹੀਂ ਆਉਂਦੀ। ਤੇ ਕਹਿੰਦੇ ਚਲੋ ਪਤਾ ਲੱਗਦਾ ਹੈ, ਅਸੀਂ ਹਸਪੀਟਲ ਲੈ ਜਾਂਦੇ ਹਾਂ ਤੇ ਹਸਪੀਟਲ ਜਾ ਕੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਅਟੈਕ ਹੋ ਗਿਆ ਤੇ ਇਹਨਾਂ ਦਾ ਪਾਸਾ ਖੜ ਗਿਆ। ਤੇ ਹੁਣ ਚਲੋ ਡਾਕਟਰ ਨੇ ਦਵਾਈਆਂ ਦੇ ਦਿੱਤੀਆਂ, ਉਹਨਾਂ ਨੇ ਕਿਹਾ ਕਿ ਚਲੋ ਦਵਾਈਆਂ ਖਾਓ, ਵੀ ਇਹਦਾ ਹੁਣ ਇਹ ਨਹੀਂ ਆ ਵੀ ਕਹਿ ਸਕਦੇ ਵੀ ਕਿੰਨੇ ਟਾਈਮ 'ਚ ਸਹੀ ਹੋ ਜਾਊਗਾ, ਪਰ ਤੁਸੀਂ ਦਵਾਈਆਂ ਖਾਈ ਚੱਲੋ ਤੇ ਬਾਕੀ ਦੇਖਦੇ ਹਾਂ, ਵੇਟ ਕਰਦੇ ਹਾਂ ਵੀ ਕਿੰਨੇ ਚਿਰ 'ਚ ਫਰਕ ਪੈਂਦਾ। ਚਲੋ ਦਵਾਈਆਂ ਖਾਧੀਆਂ ਸ਼ੁਰੂ ਕੀਤੀਆਂ, ਸਮਾਂ ਬੀਤਿਆ, ਪਰ ਕਾਫੀ ਸਮਾਂ ਬੀਤ ਗਿਆ ਪਰ ਫਰਕ ਨਹੀਂ ਪਿਆ ਕੁਛ ਵੀ। ਤੇ ਹੁਣ ਸਾਡਾ ਪਿਓ ਕਹਿੰਦੇ ਕਿ ਜੇ ਮੰਜੀ ਤੇ ਪਿਆ ਹੋਵੇ ਤੇ ਘਰ ਵਿੱਚ ਦੇਖਣਾ ਕਿੰਨਾ ਔਖਾ, ਕਾਫੀ ਮਨ ਦੇ ਵਿੱਚ ਦੁੱਖ ਵੀ ਹੋਣਾ ਦੇਖ ਕੇ, ਪਰ ਹੌਸਲੇ ਨਾਲ ਤੁਰੇ ਫਿਰਨਾ ਕਿ ਇਹ ਟੈਨਸ਼ਨ ਨਾ ਲੈਣ। ਕਹਿੰਦੇ ਕਿ ਪਿਤਾ ਜੀ ਨੇ ਵੀ ਹੌਸਲਾ ਦੇਣਾ। ਉਹ ਭੈਣ ਕਹਿੰਦੀ ਕਿ ਮੈਂ ਬਾਣੀ ਪੜ੍ਹਦੀ, ਭਰੋਸਾ ਮੈਨੂੰ ਗੁਰੂ ਸਾਹਿਬ ਤੇ ਸੀ ਤੇ ਮੈਂ ਬਾਣੀ ਪੜ੍ਹਨੀ ਨਹੀਂ ਛੱਡੀ। ਮੈਂ ਬਾਣੀ ਪੜ੍ਹਨੀ ਆਪਣੇ ਪਿਤਾ ਜੀ ਦੇ ਲਾਗੇ ਬੈਠ ਕੇ, ਤੇ ਸਾਰਿਆਂ ਨੂੰ ਕਹਿਣਾ ਕਿ ਜਿਹੜੇ ਜਿਹੜੇ ਮੂਲ ਮੰਤਰ ਕਰ ਸਕਦੇ ਆ ਉਹ ਕਰਿਆ ਕਰੋ। ਕਹਿੰਦੇ ਕਿ ਪਿਤਾ ਜੀ ਨੇ ਵੀ ਮੂਲ ਮੰਤਰ ਕਰਨਾ ਤੇ ਸਿਮਰਨ ਕਰਨਾ, ਤੇ ਉਹਦੇ ਕਰਕੇ ਸ਼ਾਇਦ ਅਸੀਂ ਤੁਰੇ ਫਿਰਦੇ ਸੀ ਵੀ ਹੌਸਲਾ ਸਾਡਾ ਨਹੀਂ ਟੁੱਟਾ। ਨਹੀਂ ਤੇ ਘਰ ਦਾ ਮੋਹਤਬਰ ਬੰਦਾ ਜਿਹਦੇ ਸਿਰ ਤੇ ਸਾਰਾ ਘਰ ਚੱਲ ਰਿਹਾ ਹੋਵੇ, ਉਹ ਮੰਜੀ ਤੇ ਪੈ ਗਿਆ ਹੋਵੇ ਤੇ ਕਿੰਨਾ ਘਰ ਦਾ ਸਰਕਲ ਸੋਚ ਕੇ ਦੇਖੋ, ਇਮੈਜਿਨ ਕਰਕੇ ਦੇਖੋ, ਘਰ ਦਾ ਮੋਹਤਬਰ ਬੰਦਾ ਜੋ ਸਾਰੇ ਘਰ ਨੂੰ ਚਲਾ ਰਿਹਾ ਹੋਵੇ ਉਹੀ ਮੰਜੇ ਤੇ ਪੈ ਗਿਆ ਹੋਵੇ, ਕਾਫੀ ਲੰਮੇ ਸਮੇਂ ਤੋਂ ਪਿਆ ਹੋਵੇ, ਤੇ ਘਰ ਦੇ ਹਾਲਾਤ ਕੀ ਹੋਣਗੇ। ਉਹ ਭੈਣ ਕਹਿੰਦੇ ਕਿ ਚਲੋ ਅਸੀਂ ਡਾਕਟਰ ਦੀਆਂ ਦਵਾਈਆਂ ਤੇ ਖਾਂਦੇ ਹੀ ਰਹੇ, ਨਾਲ ਭਜਨ ਬੰਦਗੀ ਵੀ ਕਰਦੇ ਰਹੇ। ਚਲੋ ਸਾਨੂੰ ਕਿਸੇ ਨੇ ਦੱਸ ਪਾਈ ਕਿ ਗਿੱਦੜਬਾਹੇ ਦੇ ਕੋਲ ਕੋਈ ਵੈਦ ਆ ਜੋ ਦਵਾਈ ਦਿੰਦਾ ਹੈ, ਵੀ ਕੋਈ ਵੀ ਉਹਦੇ ਕੋਲ ਮੰਜੀ ਤੇ ਪਾ ਕੇ ਲਿਆਓ ਤੇ ਜਲਦੀ ਠੀਕ ਹੋ ਜਾਂਦਾ ਤੇ ਤੁਰ ਕੇ ਜਾਂਦਾ ਇੱਥੋਂ। ਕਹਿੰਦੇ ਸਾਨੂੰ ਚਲੋ ਦੱਸ ਪਈ ਤੇ ਅਸੀਂ ਕਿਹਾ ਵੀ ਚਲੋ ਉੱਥੇ ਵੀ ਜਾ ਕੇ ਦੇਖ ਲੈਂਦੇ ਹਾਂ, ਸ਼ਾਇਦ ਉੱਥੋਂ ਸਾਡਾ ਸਾਨੂੰ ਆਰਾਮ ਮਿਲਣਾ ਹੋਵੇ। ਜਦੋਂ ਬੰਦੇ ਤੇ ਦੁੱਖ ਹੁੰਦਾ ਨਾ, ਬੰਦਾ ਠੀਕ ਕਰਾਉਣ ਲਈ ਫਿਰ ਥਾਂ ਥਾਂ ਤੇ ਜਾਂਦਾ ਹੈ ਵੀ ਸ਼ਾਇਦ ਮੇਰੀ ਇੱਥੋਂ ਝੋਲੀ ਭਰ ਜੇ, ਸ਼ਾਇਦ ਇੱਥੋਂ ਠੀਕ ਹੋ ਜਾ। ਉਹ ਭੈਣ ਕਹਿੰਦੀ ਕਿ ਅਸੀਂ ਵੀ ਇਸੇ ਤਰੀਕੇ ਉੱਧਰ ਨੂੰ ਤੁਰ ਗਏ। ਚਲੋ ਉੱਧਰ ਗਏ ਤੇ ਉੱਥੇ ਵੀ ਵੈਦ ਨੇ ਆਪਣੀਆਂ ਦਵਾਈਆਂ ਦਿੱਤੀਆਂ, ਇੱਕ ਤੇਲ ਦਿੱਤਾ ਮਾਲਿਸ਼ ਕਰਨ ਵਾਲਾ, ਤੇ ਕਹਿੰਦਾ ਕਿ ਚਲੋ ਠੀਕ ਹੋ ਜਾਊਗਾ, ਤੁਸੀਂ ਇੱਕ ਮਹੀਨਾ ਦਵਾਈ ਖਾਣੀ ਹੈ, ਮਹੀਨੇ 'ਚ ਫਰਕ ਪਊਗਾ। ਕਹਿੰਦੇ ਕਿ ਮਹੀਨੇ ਦੀ ਅਸੀਂ ਦਵਾਈ ਲੈ ਆਏ, ਉੱਥੇ ਵੀ ਪੈਸੇ ਕਾਫੀ ਲਾ ਆਏ ਆਪਾਂ। ਚਲੋ ਦਵਾਈਆਂ ਖਾਣੀਆਂ ਸ਼ੁਰੂ ਕੀਤੀਆਂ, ਡਾਕਟਰ ਦੀ ਦਵਾਈ ਬੰਦ ਕਰਤੀ, ਵੈਦ ਦੀ ਖਾਣੀ ਸ਼ੁਰੂ ਕਰਤੀ। ਉਹ ਭੈਣ ਕਹਿੰਦੀ ਕਿ ਮਹੀਨਾ ਦਵਾਈ ਖਾਧੀ, ਇੱਕ ਪਰਸੈਂਟ ਦਾ ਵੀ ਫਰਕ ਨਹੀਂ ਪਿਆ। ਅਸੀਂ ਵੈਦ ਨੂੰ ਵੀ ਪੁੱਛਿਆ ਤੇ ਵੈਦ ਕਹਿੰਦਾ ਕਿ ਤੁਸੀਂ ਆਓ ਦੁਬਾਰਾ, ਇਹ ਤੁਹਾਨੂੰ ਦਵਾਈ ਹੋਰ ਵਧੀਆ ਦਿੰਦਾ, ਥੋੜ੍ਹੀ ਜਿਹੀ ਕੋਸਟਲੀ ਹੋਊਗੀ, ਹੋਰ ਵਧੀਆ ਦਿੰਦਾ, ਵੀ ਉਹਦੇ ਨਾਲ ਪੱਕਾ ਫਰਕ ਪੈ ਜਾਊ। ਉਹ ਭੈਣ ਕਹਿੰਦੀ ਕਿ ਮੈਂ ਇਹ ਘਰਦਿਆਂ ਨੂੰ ਕਹਿਤਾ ਕਿ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਵੀ ਨਹੀਂ ਇਹ ਪੈਸੇ ਬਰਬਾਦ ਹੈ, ਕਿ ਮੈਨੂੰ ਭਰੋਸਾ ਨਹੀਂ ਹੈਗਾ। ਤੇ ਉਹ ਭੈਣ ਕਹਿੰਦੀ ਕਿ ਬਾਣੀ ਪੜ੍ਹਦੇ ਰਹੇ ਅਸੀਂ, ਫਿਰ ਡਾਕਟਰ ਦੀ ਦਵਾਈ, ਉਸੇ ਡਾਕਟਰ ਦੀ ਦਵਾਈ ਖਾਣੀ ਸ਼ੁਰੂ ਕਰਤੀ।
ਵੀ ਚਲੋ ਥੋੜ੍ਹਾ ਥੋੜ੍ਹਾ ਫਰਕ ਪੈ ਰਿਹਾ ਸੀ, ਪਰ ਪੈ ਰਿਹਾ ਸੀ, ਹੁਣ ਤੇ ਬਿਲਕੁਲ ਨਹੀਂ ਪਿਆ ਇੱਕ ਮਹੀਨੇ 'ਚ। ਚਲੋ ਕਹਿੰਦੀ ਕਿ ਆਪਣੇ ਪਿਤਾ ਜੀ ਦੀ ਅਸੀਂ ਮਾਲਿਸ਼ ਵੀ ਕਰਨੀ, ਲੱਤ ਦੀ, ਹੱਥ ਦੀ, ਵੀ ਕਿਸੇ ਤਰੀਕੇ ਚਲੋ ਮਤਲਬ ਠੀਕ ਹੋਣ। ਨਾਲ ਦਵਾਈ ਵੀ ਖਵਾਉਂਦੇ ਰਹੇ। ਸੋ ਕਹਿੰਦੇ ਫਰਕ ਕੁਝ ਜ਼ਿਆਦਾ ਨਹੀਂ ਪੈ ਰਿਹਾ, ਪਰ ਚਲੋ ਬਾਣੀ ਕਰਕੇ ਸਾਡੇ ਹੌਸਲੇ ਨਹੀਂ ਟੁੱਟੇ ਵੀ ਅਸੀਂ ਘਰ ਦਾ ਸਰਕਲ ਵੀ ਚਲਾ ਲਿਆ ਤੇ ਬਾਕੀ ਵੀ ਚਲੋ ਵੀ ਪਿਤਾ ਜੀ ਨੂੰ ਵੀ ਹੌਸਲਾ ਦੇ ਕੇ ਰੱਖਿਆ। ਪਰ ਅੰਦਰੋਂ ਅੰਦਰੀ ਇੱਕ ਚੀਜ਼ ਤੇ ਜ਼ਰੂਰ ਸੀ ਕਿ ਜਦੋਂ ਅਸੀਂ ਦੇਖਦੇ ਸੀ ਮੰਜੀ ਵੱਲ ਕਿ ਪਿਤਾ ਜੀ ਕਿੱਦਾਂ ਪਏ ਨੇ, ਵੀ ਉੱਠ ਨਹੀਂ ਸਕਦੇ, ਉਹਨਾਂ ਨੂੰ ਬਾਥਰੂਮ ਤੱਕ ਖੜਨਾ ਕਿੰਨਾ ਔਖਾ, ਵਾਸ਼ਰੂਮ ਲੈ ਕੇ ਜਾਣਾ ਕਿੰਨਾ ਔਖਾ, ਕੱਪੜੇ ਨਵਾਉਣਾ ਧਵਾਉਣਾ ਕਿੰਨਾ ਔਖਾ। ਸੋ ਇਹ ਚੀਜ਼ਾਂ ਚੁੱਭਦੀਆਂ ਸੀ, ਦੁੱਖ ਤੇ ਬਹੁਤ ਹੁੰਦਾ ਸੀ, ਪਰ ਉਹਨਾਂ ਦੇ ਸਾਹਮਣੇ ਅਸੀਂ ਐਵੇਂ ਕਰਨਾ ਕਿ ਜਿਵੇਂ ਸਾਨੂੰ ਕੋਈ ਇੰਨਾ ਮਤਲਬ ਦੁੱਖ ਨਹੀਂ ਹੋ ਰਿਹਾ, ਵੀ ਸਾਡਾ ਹੌਸਲਾ ਬੜਾ ਪੱਕਾ ਆ। ਆਪਾਂ ਉਹਨਾਂ ਨੂੰ ਵੀ ਹੌਸਲਾ ਦੇਣਾ, ਇੱਦਾਂ ਦੀਆਂ ਗੱਲਾਂ ਕਰਨੀਆਂ। ਤੇ ਉਹ ਭੈਣ ਕਹਿੰਦੇ ਕਿ ਇੱਦਾਂ ਹੀ ਮਤਲਬ ਪੜ੍ਹਦੇ ਰਹੇ। ਭੈਣ ਕਹਿੰਦੇ ਕਿ ਇੱਦਾਂ ਹੀ ਨਾ ਮਤਲਬ ਕੋਈ ਚੈਨਲ ਸੀ, ਨਿਊਜ਼ ਚੈਨਲ ਸੀ ਸ਼ਾਇਦ, ਉਹਨਾਂ ਨੇ ਪਤਾ ਨਹੀਂ ਕਿਹੜੇ ਚੈਨਲ ਦਾ ਨਾਂ ਲਿਆ ਸੀ। ਨਿਊਜ਼ ਚੈਨਲ ਦੇ ਕਿਸੇ ਨੇ ਨਾ ਮਤਲਬ ਚੁਪਹਿਰਾ ਸਾਹਿਬ ਦੇ ਬਾਰੇ ਦੇ ਵਿੱਚ ਪੂਰੀ ਮਤਲਬ ਵੀਡੀਓਗ੍ਰਾਫੀ ਕੀਤੀ ਸੀ, ਸੰਗਤ ਕੋਲ ਸਵਾਲ ਜਵਾਬ ਲੈ ਰਹੇ ਸੀ। ਤੇ ਉਹ ਕਹਿੰਦੇ ਕਿ ਉਹ ਕਿਸੇ ਸੰਗਤ ਵਾਲੇ ਨੇ ਵਿੱਚੋਂ ਦੱਸਿਆ ਸੀ ਕਿ ਮੇਰੀ ਮਾਤਾ ਜੀ ਬਿਲਕੁਲ ਉਹਨਾਂ ਨੂੰ ਡਾਕਟਰਾਂ ਨੇ ਨਾ ਕਰ ਦਿੱਤੀ ਸੀ ਕਿ ਇਹਨਾਂ ਕੋਲ ਕੁਛ ਦਿਨ ਨੇ, ਵੀ ਤੁਸੀਂ ਘਰ ਲੈ ਜਾਓ, ਇਹਨਾਂ ਦੀ ਸੇਵਾ ਕਰ ਲਓ, ਇਹਨਾਂ ਨੂੰ ਕੋਈ ਬਚਾ ਨਹੀਂ ਸਕਦਾ, ਸਾਡੇ ਵੱਲੋਂ ਸਾਡੇ ਹੱਥ ਖੜੇ ਨੇ। ਤੇ ਉਹ ਭੈਣ ਨੇ ਦੱਸਿਆ ਸੀ ਉਹ ਵੀਡੀਓ ਦੇ ਵਿੱਚ ਕਿ ਮੇਰੀ ਮਾਤਾ ਨੂੰ ਨਾ ਕਰਤੀ ਸੀ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਦੋਂ ਦੇ ਅਸੀਂ ਆਏ ਹਾਂ, ਜਦੋਂ ਦੇ ਇਹਨਾਂ ਨਾਲ ਜੁੜੇ ਹਾਂ, ਤੇ ਸਾਨੂੰ ਬਾਬਾ ਦੀਪ ਸਿੰਘ ਜੀ ਨੇ ਸਾਡੀ ਮਾਤਾ ਨੂੰ ਬਿਲਕੁਲ ਤੰਦਰੁਸਤ ਕਰਤਾ, ਡਾਕਟਰ ਵੀ ਹੈਰਾਨ ਕਰਤੇ। ਤੇ ਇੱਦਾਂ ਉਹਨਾਂ ਨੇ ਕਿਹਾ ਕਿ ਚਾਰ ਪੰਜ ਸਿੰਘ ਸੰਗਤ ਦੇ ਵਿੱਚ ਉਹਨਾਂ ਨੇ ਇਹ ਹੱਡ ਬੀਤੀਆਂ ਆਪਣੀਆਂ ਸਾਂਝੀਆਂ ਕੀਤੀਆਂ ਨਿਊਜ਼ ਚੈਨਲ ਤੇ। ਭੈਣ ਕਹਿੰਦੀ ਕਿ ਮੈਂ ਸੁਣਿਆ ਸੀ, ਪਰ ਜਦੋਂ ਹੁਣ ਵੀਡੀਓ ਦੇਖੀ ਤੇ ਮੈਨੂੰ ਹੋਰ ਭਰੋਸਾ ਹੋ ਗਿਆ। ਕਹਿੰਦੀ ਮੇਰੇ ਮਨ 'ਚ ਪੱਕਾ ਵਿਸ਼ਵਾਸ ਬੱਝ ਗਿਆ ਕਿ ਮੇਰੇ ਪਿਤਾ ਜੀ ਜਿਹੜੇ ਠੀਕ ਹੋਣਗੇ ਉਹ ਤੇ ਫਿਰ ਬਾਬਾ ਦੀਪ ਸਿੰਘ ਹੀ ਕਰ ਸਕਦੇ ਆ, ਸ਼ਹੀਦ ਸਿੰਘ ਹੀ ਕਰਨਗੇ। ਭੈਣ ਕਹਿੰਦੀ ਕਿ ਸਾਡੇ ਇੱਧਰ ਮਾਲਵੇ ਦੇ ਵਿੱਚ ਸ਼ਹੀਦਾਂ ਨੂੰ ਬੜਾ ਪ੍ਰੇਮ ਕਰਦੇ ਨੇ, ਦਸਵੀਂ ਮਨਾਉਂਦੇ ਨੇ ਤੇ ਉੱਥੇ ਅਸੀਂ ਗੁਰੂ ਘਰ ਵੀ ਜਾਂਦੇ ਹਾਂ ਤੇ ਲੰਗਰ 'ਚ ਸੇਵਾ ਵੀ ਕਰਦੇ ਹਾਂ, ਵੀ ਦਸਵੀਂ ਸਾਡੇ ਪਿੰਡ 'ਚ ਮਨਾਈ ਜਾਂਦੀ ਹੈ। ਸੋ ਉਹ ਭੈਣ ਕਹਿੰਦੇ ਕਿ ਚਲੋ ਜਾ ਤੇ ਮੈਂ ਨਹੀਂ ਸੀ ਸਕਦੀ, ਪਰ ਮੈਂ ਘਰੋਂ ਹੀ ਬਾਬਾ ਦੀਪ ਸਿੰਘ ਜੀ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਕਿ ਬਾਬਾ ਜੀ ਕਿਰਪਾ ਰੱਖੋ, ਮਿਹਰ ਕਰੋ ਕਿ ਮੈਂ ਵੀ ਤੁਹਾਡੇ ਦਰ ਤੇ ਚੁਪਹਿਰੇ ਕੱਟਾਂ, ਕਿ ਜ਼ਰੂਰ ਚੁਪਹਿਰਿਆਂ ਦੀ ਸੇਵਾ ਲਓ, ਮੇਰੇ ਪਿਤਾ ਨੂੰ ਤੰਦਰੁਸਤ ਕਰੋ, ਵੀ ਮੈਂ ਇਕੱਲੀ ਹਾਂ, ਮੈਂ ਆ ਨਹੀਂ ਸਕਦੀ ਤੇ ਤੁਸੀਂ ਕਿਰਪਾ ਕਰੋ, ਮਿਹਰ ਕਰੋ।
ਉਹ ਭੈਣ ਕਹਿੰਦੀ ਕਿ ਚਲੋ ਗੁਰੂ ਸਾਹਿਬ ਨੇ, ਬਾਬਾ ਦੀਪ ਸਿੰਘ ਨੇ ਰਾਹ ਦਿਖਾਇਆ ਕਿ ਚਲੋ ਅਰਦਾਸਾਂ ਬੇਨਤੀਆਂ ਮੈਂ ਡੇਲੀ ਕਰਦੀ ਰਹੀ। ਉਹ ਕਹਿੰਦੀ ਕਿ ਸਾਡੇ ਰਿਸ਼ਤੇਦਾਰ ਹੀ ਆ ਇੱਧਰ ਜਲੰਧਰ ਦੇ ਏਰੀਏ 'ਚ। ਕਹਿੰਦੀ ਕਿ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਸ਼ਹੀਦਾਂ ਸਾਹਿਬ ਜਾ ਕੇ ਆਓ, ਉੱਥੋਂ ਉੱਥੇ ਜਾ ਕੇ ਅਰਦਾਸ ਬੇਨਤੀ ਸਾਡੇ ਵੱਲੋਂ ਕਰਾ ਕੇ ਆਓ ਵੀ ਮੇਰੇ ਲਈ ਔਖਾ ਆ ਵੀ ਪਿਤਾ ਜੀ ਮੰਜੇ 'ਤੇ ਪਏ ਨੇ, ਮੈਂ ਨਹੀਂ ਆ ਸਕਦੀ, ਪਰ ਤੁਸੀਂ ਜਾਓ ਅਰਦਾਸ ਬੇਨਤੀ ਕਰਾ ਕੇ ਆਓ ਤੇ ਉੱਥੋਂ ਜੋਤ ਦਾ ਘਿਓ ਲੈ ਆਇਓ ਤੇ ਜੋਤ ਦਾ ਘਿਓ ਸਾਡੇ ਇੱਥੇ ਕਿਸੇ ਤਰੀਕੇ ਨਾਲ ਪਹੁੰਚਾ ਦਿਓ। ਕਹਿੰਦੇ ਕਿ ਥੋੜ੍ਹੇ ਦਿਨਾਂ 'ਚ ਉਹ ਜਿਹੜੇ ਰਿਸ਼ਤੇਦਾਰ ਨੂੰ ਮੈਂ ਕਿਹਾ ਸੀ ਉਹ ਜਾਂਦੇ ਨੇ ਤੇ ਅਰਦਾਸ ਬੇਨਤੀ ਸ਼ਹੀਦਾਂ ਸਾਹਿਬ ਕਰਵਾ ਕੇ ਤੇ ਜੋਤ ਦਾ ਘਿਓ ਲੈ ਜਾਂਦੇ ਨੇ। ਚਲੋ ਜੋਤ ਦਾ ਘਿਓ ਸਾਡੇ ਤੱਕ ਪਹੁੰਚ ਜਾਂਦਾ ਹੈ। ਉਹ ਭੈਣ ਕਹਿੰਦੀ ਕਿ ਨਾਲ ਮੈਂ ਬਾਣੀ ਪੜ੍ਹੀ ਜਾਣੀ ਤੇ ਨਾਲ ਨਾਲ ਉਹ ਜੋਤ ਦਾ ਘਿਓ ਸ਼ਹੀਦਾਂ ਨੂੰ ਯਾਦ ਕਰਕੇ, ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਕੇ ਤੇ ਜੋਤ ਦਾ ਘਿਓ ਲਾਈ ਜਾਣਾ ਲੱਤ ਤੇ, ਹੱਥ ਤੇ ਤੇ ਮੱਥੇ ਤੇ। ਭੈਣ ਕਹਿੰਦੀ ਕਿ ਨਾਲ ਨਾਲ ਮੈਂ ਬਾਣੀ ਵੀ ਪੜ੍ਹਨੀ। ਭੈਣ ਕਹਿੰਦੀ ਕਿ ਮੈਂ ਪੁੱਛਿਆ ਸੀ ਕਿਸੇ ਨੂੰ ਕਿ ਚੁਪਹਿਰਾ ਸਾਹਿਬ ਜੇ ਮੈਂ ਅਜੇ ਘਰ ਕੱਟ ਲਿਆ ਕਰਾਂ ਤੇ ਕੱਟ ਸਕਦੀ ਹਾਂ? ਕਹਿੰਦੇ ਵੀ ਇੱਥੇ ਹਾਜ਼ਰੀ ਭਰ ਸਕਦੀ ਹਾਂ? ਕਹਿੰਦੇ ਉਹਨਾਂ ਨੇ ਕਿਹਾ ਵੀ ਤੁਸੀਂ ਕਰ ਸਕਦੇ ਹੋ। ਸੋ ਭੈਣ ਕਹਿੰਦੀ ਮੈਂ ਚੁਪਹਿਰਿਆਂ ਦੀ ਹਾਜ਼ਰੀ ਵੀ ਘਰੇ ਭਰਦੀ ਰਹੀ। ਕਹਿੰਦੀ ਤਿੰਨ ਹੀ ਚੁਪਹਿਰੇ ਕੱਟੇ ਸੀ ਤੇ ਨਾਲ ਨਾਲ ਮੈਂ ਡੇਲੀ ਬਾਣੀ ਦੇ ਜਾਪ ਕਰਨਾ ਤੇ ਨਾਲ ਨਾਲ ਮੈਂ ਜਿਹੜਾ ਘਿਓ ਸ਼ਹੀਦਾਂ ਸਾਹਿਬ ਤੋਂ ਆਇਆ ਸੀ ਥੋੜ੍ਹਾ ਜਿਹਾ ਸੀ, ਮੈਂ ਵਧਾ ਲਿਆ ਸੀ ਉਹਨੂੰ, ਬਾਕੀ ਘਿਓ ਚ ਲਾ ਕੇ ਤੇ ਮੈਂ ਨਾਲ ਮਤਲਬ ਲਾਈ ਜਾਣਾ ਇੱਦਾਂ ਤੇ ਨਾਲ ਨਾਲ ਸ਼ਹੀਦਾਂ ਨੂੰ ਯਾਦ ਕਰਨਾ, ਨਾਲ ਨਾਲ ਅਰਦਾਸ ਕਰੀ ਜਾਣੀ। ਐਡੀ ਕਿਰਪਾ ਕੀਤੀ ਬਾਬਾ ਦੀਪ ਸਿੰਘ ਨੇ। ਇੱਕ ਦਿਨ ਨਾ ਕਹਿੰਦੇ ਕਿ ਮੈਂ ਇੱਦਾਂ ਹੀ ਲੱਤ ਤੇ ਮਲ ਰਹੀ ਸੀ ਤੇ ਮੈਂ ਨਾਲ ਨਾਲ ਮੂਲ ਮੰਤਰ ਦਾ ਜਾਪ ਕਰ ਰਹੀ ਸੀ ਅੱਖਾਂ ਬੰਦ ਕਰਕੇ, ਤੇ ਨਾ ਇੱਦਾਂ ਮਤਲਬ ਘਿਓ ਲਾਉਂਦਿਆਂ ਲਾਉਂਦਿਆਂ ਜਾਂ ਤੇ ਮੈਨੂੰ ਇੱਦਾਂ ਮਹਿਸੂਸ ਹੋਇਆ ਜਿਵੇਂ ਲੱਤ ਹਿੱਲੀ ਆ। ਕਹਿੰਦੀ ਕਿ ਮੈਂ ਫੇਰ ਲਾਉਣਾ ਸ਼ੁਰੂ ਕਰਤਾ ਵੀ ਸ਼ਾਇਦ ਮੈਨੂੰ ਉਹਦਾ ਭੁਲੇਖਾ ਲੱਗਾ। ਤੇ ਕਹਿੰਦੇ ਕਿ ਮੈਂ ਜਦੋਂ ਦੂਜੀ ਵਾਰੀ ਥੋੜ੍ਹੇ ਟਾਈਮ ਬਾਅਦ ਫੇਰ ਦੇਖਿਆ ਕਿ ਮਹਿਸੂਸ ਹੋਇਆ ਕਿ ਲੱਤ ਹਿੱਲੀ ਆ, ਤੇ ਕਹਿੰਦੇ ਮੈਨੂੰ ਥੋੜ੍ਹਾ ਜਿਹਾ ਭਰੋਸਾ ਹੋਇਆ, ਮੈਨੂੰ ਹੋਇਆ ਕਿ ਯਾਰ ਲੱਤ 'ਚ ਮੂਵਮੈਂਟ ਹੋ ਰਹੀ ਆ। ਕਹਿੰਦੀ ਕਿ ਇੱਦਾਂ ਫਿਰ ਮੈਂ ਡੇਲੀ ਕਰਨਾ ਸ਼ੁਰੂ ਕਰਤਾ ਤੇ ਹੌਲੀ ਹੌਲੀ ਮੂਵਮੈਂਟ ਹੁੰਦੀ ਹੁੰਦੀ ਤੇ ਲੱਤ ਪੂਰੀ ਉਹਨਾਂ ਨੇ ਚੁੱਕਣੀ ਸ਼ੁਰੂ ਕਰ ਦਿੱਤੀ ਇੱਕ। ਤੇ ਫਿਰ ਇੱਦਾਂ ਹੀ ਹੌਲੀ ਹੌਲੀ ਬਾਂਹ ਦੀ ਮੂਵਮੈਂਟ ਵੀ ਹੋਣੀ ਸ਼ੁਰੂ ਹੋਈ, ਪਰ ਤੁਰਦੇ ਨਹੀਂ ਸੀ, ਮੂਵਮੈਂਟ ਹੋਣੀ ਸ਼ੁਰੂ ਹੋ ਗਈ। ਤੇ ਚਲੋ ਹੁਣ ਭਰੋਸਾ ਬੱਝ ਗਿਆ ਕਿ ਬਾਬਾ ਜੀ ਨੇ ਕਿਰਪਾ ਕਰਤੀ, ਵੀ ਮਿਹਰ ਕਰਤੀ। ਤੇ ਨਾਲ ਨਾਲ ਮੇਰੇ ਕੋਲ ਹਾਜ਼ਰੀ ਜਿੱਦਣ ਤੀਜਾ ਚੁਪਹਿਰਾ ਸੀ, ਕਹਿੰਦੇ ਕਿ ਉੱਦਣ ਪਿਤਾ ਜੀ ਨੂੰ ਅਸੀਂ ਬਿਠਾਇਆ ਤੇ ਪਿਤਾ ਜੀ ਨੂੰ ਕਿਹਾ ਕਿ ਤੁਸੀਂ ਤੁਰ ਕੇ ਦੇਖੋ, ਆਸਰਾ ਦੇ ਕੇ ਉਹਨਾਂ ਨੂੰ ਤੁਰਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਪਿਤਾ ਜੀ ਮਤਲਬ ਹੌਲੀ ਹੌਲੀ ਖੜ੍ਹੇ ਹੋਏ, ਤੁਰਨਾ ਸ਼ੁਰੂ ਕਰਤਾ ਉਹਨਾਂ ਨੇ ਤੇ ਬਾਂਹ ਦੀ ਮੂਵਮੈਂਟ ਵੀ ਬਿਲਕੁਲ ਉਹਨਾਂ ਦੀ ਸਹੀ ਹੋ ਗਈ, ਦਰੁਸਤ ਹੋ ਗਈ। ਤੇ ਬਾਬਾ ਦੀਪ ਸਿੰਘ ਜੀ ਨੇ ਸਾਡੇ ਪਿਤਾ ਜੀ 'ਤੇ ਜਿਹੜਾ ਕਸ਼ਟ ਆਇਆ ਸੀ ਉਹ ਦੂਰ ਕੀਤਾ ਵੀ ਉਹਨਾਂ ਦਾ ਇੱਕ ਪੂਰਾ ਪਾਸਾ ਖੜ੍ਹ ਗਿਆ ਸੀ, ਡਾਕਟਰ ਕੋ ਠੀਕ ਨਹੀਂ ਹੋਇਆ, ਵੈਦਾਂ ਕੋ ਠੀਕ ਨਹੀਂ ਹੋਇਆ, ਬਥੇਰੇ ਪੈਸੇ ਬਰਬਾਦ ਕੀਤੇ, ਪਰ ਬਾਬਾ ਦੀਪ ਸਿੰਘ ਜੀ ਨੇ ਘਰੋਂ ਹੀ ਅਰਦਾਸ ਕੀਤੀ ਤੇ ਸਾਡੀ ਅਰਦਾਸ ਪ੍ਰਵਾਨ ਕੀਤੀ, ਬਾਣੀ ਨੇ ਸਾਡਾ ਭਲਾ ਕੀਤਾ।
ਉਹ ਭੈਣ ਕਹਿੰਦੀ ਕਿ ਫਿਰ ਤਿੰਨ ਚੁਪਹਿਰੇ ਇੱਥੇ ਕੱਟੇ, ਦੋ ਚੁਪਹਿਰੇ ਜਿਹੜੇ ਸੀ ਮੈਂ ਮੈਂ ਤੇ ਮੇਰੇ ਪਿਤਾ ਜੀ ਅਸੀਂ ਸ਼ਹੀਦਾਂ ਸਾਹਿਬ ਜਾ ਕੇ ਉੱਥੇ ਸੇਵਾ ਕਰਕੇ ਉੱਥੇ ਹਾਜ਼ਰੀ ਭਰ ਕੇ ਆਏ ਤੇ ਸ਼ੁਕਰਾਨਾ ਕਰਕੇ ਆਏ ਬਾਬਾ ਦੀਪ ਸਿੰਘ ਜੀ ਦਾ ਕਿ ਬਾਬਾ ਜੀ ਤੁਸੀਂ ਮਿਹਰ ਕੀਤੀ, ਕਿਰਪਾ ਕੀਤੀ, ਸਾਡੇ ਗਰੀਬਾਂ ਦੀ ਸੁਣੀ। ਤੇ ਉਹ ਭੈਣ ਇਹੀ ਬੇਨਤੀ ਕਰਦੀ ਸੀ ਕਿ ਬਾਬਾ ਦੀਪ ਸਿੰਘ ਜੀ ਨੂੰ ਮਤਲਬ ਅਸੀਂ ਬਹੁਤਾ ਨਹੀਂ ਸੀ ਪੜ੍ਹਿਆ, ਬਹੁਤਾ ਜਾਣਿਆ ਨਹੀਂ ਸੀ, ਪਰ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਕਿੰਨੀ ਸ਼ਕਤੀ ਦੇ ਮਾਲਕ ਨੇ ਸਾਨੂੰ ਹੁਣ ਪਤਾ ਲੱਗਾ। ਬਾਣੀ ਦੇ ਵਿੱਚ ਕਿੰਨੀ ਸ਼ਕਤੀ ਹੈ ਸਾਨੂੰ ਹੁਣ ਪਤਾ ਲੱਗਾ ਕਿ ਸਾਡਾ ਸਾਰਾ ਪਰਿਵਾਰ ਅੱਜ ਸ਼ਹੀਦਾਂ ਦੇ ਨਾਲ ਜੁੜਿਆ ਹੈ, ਗੁਰੂ ਦੇ ਨਾਲ ਜੁੜਿਆ ਹੈ, ਬਾਣੀ ਦੇ ਨਾਲ ਜੁੜਿਆ ਹੈ। ਸੋ ਸਾਧ ਸੰਗਤ ਜੀ, ਐਦਾਂ ਬਾਬਾ ਦੀਪ ਸਿੰਘ ਜੀ ਨੇ ਉਸ ਪਰਿਵਾਰ ਦਾ ਭਲਾ ਕੀਤਾ, ਉਹਨਾਂ ਦੀ ਅਰਦਾਸ ਪ੍ਰਵਾਨ ਕੀਤੀ। ਸਾਧ ਸੰਗਤ ਜੀ, ਅਸੀਂ ਵੀ ਜੇ ਸ਼ਰਧਾ ਦੇ ਨਾਲ ਅਰਦਾਸ ਕਰਾਂਗੇ ਨਾ, ਆਪਣੀ ਹਉਮੈ ਨੂੰ ਛੱਡ ਕੇ, ਜੇ ਤੇ ਅਸੀਂ ਕੁਛ ਬਣ ਕੇ ਗੁਰੂ ਸਾਹਿਬ ਦੇ ਸ਼ਹੀਦਾਂ ਦੇ ਦਰ ਤੇ ਜਾਵਾਂਗੇ, ਕੁਛ ਪ੍ਰਾਪਤ ਨਹੀਂ ਜੇ ਹੋਣਾ। ਅਸੀਂ ਹੰਕਾਰ ਈਗੋ ਲੈ ਕੇ ਜਾਵਾਂਗੇ, ਕੁਛ ਪ੍ਰਾਪਤ ਨਹੀਂ ਹੋਣਾ। ਪਰ ਜੇ ਅਸੀਂ ਸਭ ਕੁਛ ਘਰ ਛੱਡ ਕੇ ਭਰੋਸੇ ਦੇ ਨਾਲ ਸ਼ਹੀਦਾਂ ਦੇ ਦਰ ਤੇ ਜਾਵਾਂਗੇ, ਹਰ ਇੱਕ ਚੀਜ਼ ਸਾਨੂੰ ਉੱਥੋਂ ਮਿਲ ਸਕਦੀ ਹੈ, ਹਰ ਤਰੀਕੇ ਦਾ ਕਸ਼ਟ ਦੂਰ ਹੋ ਸਕਦਾ ਹੈ। ਜ਼ਰੂਰ ਸਾਧ ਸੰਗਤ ਜੀ ਜਾਣਾ ਆ ਸ਼ਹੀਦਾਂ ਦੇ ਦਰ ਤੇ, ਭਰੋਸਾ ਲੈ ਕੇ, ਪ੍ਰੇਮ ਲੈ ਕੇ ਜਾਣਾ ਆ ਤੇ ਹਰ ਇੱਕ ਦੀ ਝੋਲੀ ਉੱਥੋਂ ਭਰੀ ਜਾਂਦੀ ਹੈ, ਚਾਹੇ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਚਾਹੇ ਕਿਸੇ ਵੀ ਕੰਟਰੀ, ਦੇਸ਼, ਸਟੇਟ, ਸ਼ਹਿਰ ਦਾ ਹੋਵੇ, ਕਿਸੇ ਵੀ ਬੋਲੀ ਨੂੰ ਬੋਲਣ ਵਾਲਾ ਹੋਵੇ, ਗੋਰਾ ਹੋਵੇ, ਕਾਲਾ ਹੋਵੇ, ਜਿੱਦਾਂ ਦਾ ਮਰਜ਼ੀ ਹੋਵੇ, ਸਭ ਦੀ ਅਰਦਾਸ ਉੱਥੋਂ ਪ੍ਰਵਾਨ ਹੁੰਦੀ ਹੁੰਦੀ ਹੈ। ਭਰੋਸੇ ਨਾਲ ਜਾਣਾ ਉੱਥੇ, ਮੇਨ ਚੀਜ਼ ਪ੍ਰੇਮ ਲੈ ਕੇ ਜਾਣਾ ਆ ਉੱਥੇ। ਸੋ ਬਾਕੀ ਸਾਧ ਸੰਗਤ ਜੀ, ਹੁਣ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਕੁਛ ਬੇਨਤੀਆਂ ਕਿ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਜਿੱਥੋਂ ਦੀ ਕਾਰ ਸੇਵਾ ਮੇਰੇ ਪਿਆਰੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ, ਸੋ ਕਾਰ ਸੇਵਾ ਜੰਗੀ ਪੱਧਰ ਤੇ ਸਾਧ ਸੰਗਤ ਜੀ ਉਹ ਚੱਲ ਰਹੀ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰੋ। ਜਿਵੇਂ ਆਪ ਸਭ ਨੂੰ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਬਾਰ-ਬਾਰ ਕਿ ਸੰਗਤ ਜੀ ਪੰਜਾਹ ਸੱਠ ਕੁਇੰਟਲ ਦੇ ਕਰੀਬ ਸਰੀਆ, ਪੰਜ ਛੇ ਸੌ ਬੋਰੀ ਸੀਮਿੰਟ ਦੀ ਅਜੇ ਹੋਰ ਲੱਗ ਜਾਣੀ ਹੈ। ਸੋ ਇਹ ਸਭ ਕੁਛ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ। ਸੇਵਾ ਬਾਬਾ ਦੀਪ ਸਿੰਘ ਕਰਾ ਰਹੇ ਨੇ। ਸਾਨੂੰ ਬਾਬਾ ਜੀ ਨੇ ਡਿਊਟੀ ਲਾਈ ਹੈ ਸਾਡੀ, ਅਸੀਂ ਹੋਕਾ ਦੇਣਾ ਹੈ ਕਿ ਸੰਗਤ ਜੀ ਇਹ ਸੇਵਾ ਕਰ ਲਓ। ਮੰਨਣਾ ਨਹੀਂ ਮੰਨਣਾ, ਸੇਵਾ ਕਰਨੀ ਨਹੀਂ ਕਰਨੀ, ਉਹ ਤੁਹਾਡੀ ਗੱਲ ਹੈ ਤੇ ਬਾਬਾ ਦੀਪ ਸਿੰਘ ਜੀ ਦੀ ਗੱਲ ਹੈ। ਸੋ ਸਾਧ ਸੰਗਤ ਜੀ ਜ਼ਰੂਰ ਸਹਿਯੋਗ ਕਰੋ, ਸੇਵਾ ਦੇ ਵਿੱਚ ਯੋਗਦਾਨ ਪਾਓ। ਤੇ ਇੱਕ ਸੇਵਾ, ਇੱਕ ਤੇ ਦੋ ਸੇਵਾਵਾਂ ਤੇ ਇਹ ਹੋ ਗਈਆਂ ਸੀਮਿੰਟ ਤੇ ਸਰੀਆ। ਤੀਸਰੀ ਸੇਵਾ ਨਾਲ ਹੈ ਸਾਧ ਸੰਗਤ ਜੀ, ਅਹ ਬੂਹੇ, ਬਾਰੀਆਂ, ਚੁਗਾਠਾਂ, ਤੰਦਰੇ, ਇਹ ਜਿਹੜੇ ਬੂਹੇ ਬਾਰੀਆਂ ਨੇ ਇਹ ਵੀ ਲੱਗਣੀਆਂ ਨੇ। ਸੋ ਇਹ ਵੀ ਹੁਣ ਨਾਲ ਨਾਲ ਤਿਆਰ ਕਰਵਾਈਆਂ ਜਾਣਗੀਆਂ ਤਾਂ ਹੀ ਲੱਗਣਗੀਆਂ। ਸੋ ਇਹਦੀ ਸੇਵਾ ਵੀ ਜੇ ਕੋਈ ਸੱਜਣ, ਕੋਈ ਅਹ ਦਸਵੰਧੀ ਸੱਜਣ, ਦਸਵੰਧੀ ਵੀਰ ਜਿਹੜਾ ਸੇਵਾਦਾਰ ਹੋਵੇ, ਗੁਰੂ ਘਰ ਦੀ ਸੇਵਾ ਕਰਨਾ ਚਾਹੁੰਦਾ ਹੋਵੇ, ਜਿਹਦੇ ਅੰਦਰ ਬਾਬਾ ਜੀ ਦੇ ਲਈ ਪ੍ਰੇਮ ਹੋਵੇ, ਜਿਹਨੂੰ ਜਿਹਦੇ ਅੰਦਰ ਸੇਵਾ ਭਾਵਨਾ ਹੋਵੇ, ਉਹ ਕਰ ਸਕਦਾ ਹੈ। ਜ਼ਰੂਰ ਸੇਵਾ ਕਰੋ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਮਿਹਰ ਕਰਨਗੇ, ਆਮਦਨ ਦੇ ਵਿੱਚ ਹੋਰ ਬਰਕਤਾਂ ਪਾਉਣਗੇ, ਬਖਸ਼ਿਸ਼ਾਂ ਪਾਉਣਗੇ, ਘਰ ਜਿਹੜਾ ਹੈ ਖੁਸ਼ੀਆਂ ਦੇ ਨਾਲ ਭਰੇਗਾ। ਜ਼ਰੂਰ ਬੇਨਤੀ ਨੂੰ ਸਵੀਕਾਰ ਕਰਿਓ ਸੰਗਤ ਜੀ। ਬਾਕੀ ਸੇਵਾਵਾਂ ਜਿਹੜੀਆਂ ਨੇ ਉਹ ਵੀ ਬਾਬਾ ਜੀ ਲੈ ਰਹੇ ਨੇ, ਨਿਰੰਤਰ ਜਾਰੀ ਨੇ ਨਾਲ ਨਾਲ। ਸੰਗਤ ਜੀ, ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਲੋੜਵੰਦ ਵਿਧਵਾ ਬੀਬੀਆਂ ਜਿਹੜੀਆਂ ਨੇ, ਉਹਨਾਂ ਦੇ ਜਿਨ੍ਹਾਂ ਦੇ ਘਰ ਕੋਈ ਆਮਦਨ ਦਾ ਸਾਧਨ ਨਹੀਂ, ਕੋਈ ਕਮਾਈ ਕਰਨ ਵਾਲਾ ਨਹੀਂ, ਬੱਚੇ ਛੋਟੇ ਨੇ, ਲੋਕਾਂ ਦੇ ਘਰਾਂ 'ਚ ਭਾਂਡੇ ਧੋ ਕੇ ਸਫਾਈਆਂ ਕਰਕੇ ਮਹੀਨੇ ਬਾਅਦ ਕਿਤੇ ਪੰਜ ਸੌ ਰੁਪਈਆ ਸੱਤ ਸੌ ਰੁਪਈਆ ਮਿਲਦਾ ਆ ਤੇ ਘਰ ਦਾ ਗੁਜ਼ਾਰਾ ਬੜਾ ਔਖਾ। ਸੋ ਉਹਨਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਇਸ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਦਵਾਉਂਦੇ ਨੇ। ਸੋ ਉਹਦੇ ਵਿੱਚ ਵੀ ਸੰਗਤ ਜੀ ਸਹਿਯੋਗ ਕਰੋ, ਕਿਉਂਕਿ ਉਹ ਕਾਰਜ ਵੀ ਤੁਹਾਡੀ ਸਹਿਯੋਗ ਨਾਲ ਹੀ ਚੱਲ ਰਹੇ ਨੇ। ਦੂਸਰੀ ਸੇਵਾ ਸੰਗਤ ਜੀ, ਲੋੜਵੰਦ ਧੀਆਂ ਆਰਥਿਕ ਪੱਖੋਂ ਜਿਨ੍ਹਾਂ ਦੇ ਪਰਿਵਾਰ ਬਹੁਤੇ ਕਮਜ਼ੋਰ ਨੇ, ਸੋ ਤਿੰਨਾਂ ਦੇ ਆਨੰਦ ਕਾਰਜ ਵਿਆਹ ਜਿਹੜੇ ਨੇ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਕਿਉਂਕਿ ਸੰਗਤ ਜੀ ਹੁਣ ਜਿਨ੍ਹਾਂ ਦੀਆਂ ਪੰਜ ਪੰਜ ਧੀਆਂ ਨੇ, ਛੇ ਛੇ ਧੀਆਂ ਨੇ, ਔਖਾ ਹੋ ਜਾਂਦਾ ਪਰਿਵਾਰ ਲਈ। ਸੋ ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ, ਹਜ਼ਾਰ ਦੇ ਕਰੀਬ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਦੀ ਸੇਵਾ ਲੈਂਦੇ ਰਹਿਣ। ਜ਼ਰੂਰ ਸਹਿਯੋਗ ਕਰੋ। ਫਿਰ ਉਹਨਾਂ ਨੂੰ ਲੋੜ ਦਾ ਸਮਾਨ, ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ ਹੈ। ਤੇ ਤੀਸਰੀ ਸੇਵਾ, ਜਿਹੜੇ ਗੁਰਸਿੱਖ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਪੈਸੇ ਦੀ ਘਾਟ ਹੈ, ਆਰਥਿਕ ਪੱਖੋਂ ਕਮਜ਼ੋਰ ਨੇ, ਨਹੀਂ ਪੜ੍ਹ ਪਾਉਂਦੇ, ਸੋ ਉਹਨਾਂ ਨੂੰ ਸਾਧ ਸੰਗਤ ਜੀ ਯੂਨੀਫਾਰਮ, ਬੁੱਕਸ ਵਗੈਰਾ ਲੈ ਕੇ ਦਿੱਤੀਆਂ ਜਾਂਦੀਆਂ ਨੇ, ਫੀਸ ਵਗੈਰਾ ਉਹਨਾਂ ਦੀ ਜਮ੍ਹਾਂ ਕਰਵਾਈ ਜਾਂਦੀ ਹੈ। ਸੰਗਤ ਜੀ ਇਹਦੇ ਵਿੱਚ ਵੀ ਆਪ ਜੀ ਨੇ ਜ਼ਰੂਰ ਸਹਿਯੋਗ ਕਰਨਾ, ਕਿਉਂਕਿ ਕਿਸੇ ਦੀ ਬਾਂਹ ਫੜਨੀ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਇਹ ਵੀ ਬੜੀ ਵੱਡੀ ਸੇਵਾ ਹੈ। ਇਹ ਸੇਵਾ ਵਾਲੀ ਭਾਵਨਾ ਕਿਸੇ ਕਿਸੇ ਦੇ ਹੁੰਦੀ ਹੈ ਤੇ ਇਹ ਸੇਵਾਵਾਂ ਹੋ ਹੀ ਜਾਂਦੀਆਂ ਨੇ, ਪਰ ਵੇਖੋ ਕਿਹਦੇ ਹਿਰਦੇ 'ਚ ਬਾਬਾ ਦੀਪ ਸਿੰਘ ਜੀ ਵੱਸਦੇ ਨੇ, ਕਿਹੜੇ ਹਿੱਸੇ 'ਚ ਸੇਵਾ ਆਉਂਦੀ ਹੈ। ਜ਼ਰੂਰ ਸਹਿਯੋਗ ਕਰੋ। WhatsApp number ਸਾਂਝਾ ਉਹਦੇ 'ਚ ਤੁਸੀਂ ਸਾਂਝਾ ਕੀਤਾ ਹੋਇਆ, ਤੁਸੀਂ ਉਹਦੇ ਤੇ ਨਾ ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਆਪਣੇ ਨਾਮ ਨੋਟ ਸੇਵਾ ਦੇ ਵਿੱਚ ਜ਼ਰੂਰ ਕਰਵਾਓ। ਜਿੰਨਾ ਵੀ ਕੋਈ ਤਿਲ ਫੁੱਲ ਕੋਈ ਕਰ ਸਕਦਾ ਹੈ ਸਹਿਯੋਗ ਕਰਿਓ, ਜ਼ਰੂਰ ਕਰਿਓ। ਬਾਕੀ ਸੰਗਤ ਜੀਓ, ਬਾਕੀ ਸੇਵਾਵਾਂ ਇਹ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਇਮਾਰਤ ਦੀ ਸੇਵਾ ਤਾਂ ਚੱਲ ਹੀ ਰਹੀ ਹੈ ਗੁਰੂ ਘਰ ਦੀ, ਨਾਲ ਨਾਲ ਇਹ ਸੇਵਾਵਾਂ ਵੀ ਨਿਰੰਤਰ ਜਾਰੀ ਰਹਿਣਗੀਆਂ। ਬਾਕੀ ਸਾਧ ਸੰਗਤ ਜੀ, ਲਾਸਟ ਵਿੱਚ ਬੇਨਤੀ ਸ਼ਹੀਦੀ ਦੇਗਾਂ ਦੇ ਬਾਰੇ 'ਚ। ਸੰਗਤ ਬਾਰ-ਬਾਰ ਪੁੱਛਦੀ ਹੈ, ਸੰਗਤ ਜੀ ਸ਼ਹੀਦੀ ਦੇਗਾਂ ਜੇ ਆਪ ਕਰਵਾ ਸਕਦੇ ਆ ਕਿ ਤੇ ਵਧੀਆ ਆਪ ਕਰਵਾਓ। ਬਾਕੀ ਸੰਗਤ ਜੀ ਸ਼ਹੀਦੀ ਦੇਗਾਂ ਜੇ ਕੋਈ ਸਾਡੇ ਥਰੂ ਕਰਾਉਣਾ ਚਾਹੁੰਦਾ ਹੈ, ਜਿਹੜਾ ਦੂਰ ਰਹਿੰਦਾ ਹੈ ਕਿਤੇ, ਉਹ ਕਰਵਾ ਸਕਦਾ ਹੈ। ਸੋ ਉਹਦੇ ਲਈ ਸੰਗਤ ਜੀ ਉਹ ਤੁਸੀਂ ਆਪਣੀ ਅਰਦਾਸ ਇੱਕ ਪੇਜ ਤੇ ਨਾਮ ਦੇ ਸਮੇਤ ਲਿਖ ਕੇ ਤੇ ਉਹਦੀ ਫੋਟੋ ਕਲਿੱਕ ਕਰਿਓ ਤੇ ਉਹ ਸੈਂਡ ਕਰ ਦਿਓ। ਤੇ ਬਾਕੀ ਤੁਸੀਂ ਉਹਦੇ ਤੇ ਪੁੱਛ ਲਿਓ ਵੀ ਸ਼ਹੀਦੀ ਦੇਗ ਦੇ ਬਾਰੇ ਵਿੱਚ ਜਿੰਨਾ ਵੀ ਚਾਹੀਦਾ, ਕਿਉਂਕਿ WhatsApp number ਦਾਸ ਨੇ ਸ਼ੇਅਰ ਕੀਤਾ ਹੋਇਆ, ਤੁਸੀਂ ਉਹਦੇ ਤੇ ਪੁੱਛ ਸਕਦੇ ਹੋ। ਤੇ ਸੰਗਤ ਜੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਹੁਣ ਰਲ ਮਿਲ ਕੇ ਧਿਆਈਏ ਸ਼ਹੀਦਾਂ ਨੂੰ। ਜਪੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।